ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ, ਤਿੰਨ ਬਾਈ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਜੀ? ਵਧੀਆ।
ਬਹੁਤ ਵਧੀਆ ਡਾਕਟਰ ਸਾਹਿਬ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ। ਪਿੰਡ ਸਲਾਬਤਪੁਰਾ, ਜ਼ਿਲ੍ਹਾ ਬਠਿੰਡਾ, ਸੀਲ ਫੂਲ ਹੈ ਜੀ।
ਠੀਕ ਆ। ਨੇੜੇ ਪਿੰਡ ਬਾਈ?
ਨੇੜੇ ਵੀਰੇ ਭਦੌੜ ਹੈ ਆਪਾਂ ਨੂੰ ਭਾਈ ਰੂਪਾ ਤੇ ਭਗਤਾ ਭਾਈ ਕਾ।
ਮੋਬਾਈਲ ਨੰਬਰ ਬੋਲ।
7347317317।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਸਾਹਿਬ ਮਾਲਕ ਦਾ ਕਹਿੰਦੇ ਦੂਸਰਾ ਸੂਆ, ਆਪਾਂ ਤੀਸਰਾ ਸੂਆ ਕਹਿ ਕੇ ਦੇਣੀ ਹੈ।
ਠੀਕ ਹੈ, ਕਿੰਨੇ ਦਿਨ ਲੈਂਦੀ ਹੈ ਬਾਈ?
ਇਹ 5 ਤੋਂ 4 ਦਿਨ ਲਊ ਡਾਕਟਰ ਸਾਹਿਬ।
ਕੀ ਰਿਕਾਰਡ ਆ ਦੁੱਧ ਦਾ?
ਦੁੱਧ ਪਿਛਲੇ ਸੂਏ ਦਾ ਜੀ 16 17 ਕਿਲੋ ਦਾ, ਐਵੇਂ ਆਪਾਂ 20 ਕਹੀ ਜਾਈਏ।
ਆਰਡਰ ਦਿਖਾ ਬਾਈ ਨੇੜ ਤੋਂ, ਆਰਡਰ ਬਹੁਤ ਚੰਗਾ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਪੂਰੀਆਂ ਚੰਗੀਆਂ, ਮੁੱਠੀ ਵਾਲਾ ਥਣ ਲੱਗਿਆ ਹਨਾ।
ਬਹੁਤ ਚੰਗਾ ਥਣ ਲੇਵਾ ਜੀ, ਪਾਈ ਪਲੂਈ ਬਹੁਤ ਚੰਗੀ ਲੈ।
ਹਾਂ ਲੈ, ਢਿੱਲ ਢੁੱਲ ਹਜੇ ਬਹੁਤ ਪਈ ਆ, ਸਾਰੀਆਂ ਬਲਡਲਾਂ ਕੱਢ ਕੇ ਫਿਰ ਸੂਣਾ। ਕੱਦ ਵੱਡ ਚੰਗਾ, ਜਾਤ ਬਰੀਡ ਚੰਗੀ ਆ, ਦਿਨ ਹਜੇ ਲੈਂਦੀ ਆ, ਕੱਚੀ ਕੱਚੀ ਜ਼ਰੂਰ ਆ ਬਾਈ, ਬਣੂਗੀ ਬਹੁਤ ਵਧੀਆ।
ਆ ਜਾ ਪੁੱਤ।
ਫੇਸ ਬਿਊਟੀ ਵੀ ਕਮਾਲ ਦੀ ਆ। ਵੱਡੀ ਗੱਲ ਬਾਈ ਗਰਮੀ ਘੱਟ ਮੰਨੂ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆ। ਤੋਰਾ ਤਾਰਾ ਚੈੱਕ ਕਰੋ ਬਾਈ, ਬੈਠ ਦਾ ਚੰਗਾ ਗਾ, ਦੁੱਧ ਵੀ ਚੰਗਾ ਪਾ ਦੂ, ਠੰਡੀ ਸੀਲ ਆ ਹਨਾ।
ਠੰਡੀ ਸੀਲ ਤਾਂ ਬਹੁਤ ਜ਼ਿਆਦਾ ਡਾਕਟਰ ਸਾਹਿਬ।
ਹਾਂ ਠੀਕ ਆ ਬਾਈ, ਮੋੜ ਲਿਆ ਵੀਰੇ। ਮੁੱਲ ਕੀ ਆ ਬਾਈ ਇਹਦਾ?
ਮੁੱਲ ਡਾਕਟਰ ਸਾਹਿਬ ਦੇਣ ਲੈਣੀ ਆ ਬਸ ਇਹਦਾ 48,000 ਹੈ ਜੀ।
48,000 ਰੁਪਇਆ। ਮਾਨਤਾਨ ਹੋ ਜੂ ਬਾਈ?
ਮਾਨ ਤਾਨ ਕਰ ਦਾਂਗਾ ਥੋੜਾ ਮੋਟਾ, ਬਸ ਦੇਣ ਲੈਣੀ ਆ ਜੀ ਡਾਕਟਰ ਸਾਹਿਬ।
ਠੀਕ ਆ।
ਤੁਹਾਨੂੰ ਵੀ ਪਤਾ ਝੋਲੀ ਵਾਲੀ ਬਾਹਰ ਕਿੱਥੇ ਨਿਕਲਦੀ।
ਹਾਂ ਮੁੱਲ ਜਮਾ ਜਾਇਜ਼ ਆ, 48,000 ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਥਣ ਲੇਵੇ ਦੀ ਕਿੰਨੀ ਸਾਫ ਆ ਦੇਖ ਲਓ, ਅਡਰ ਬਹੁਤ ਚੰਗਾ ਬਣਾਊਗੀ।
ਹਾਂ ਆਰਡਰ ਆਰਡਰ ਬਹੁਤ ਚੰਗਾ, ਥਣ ਚੰਗਾ, ਨਾੜਾਂ ਨੂੜਾਂ ਕਰਮ ਵਾਲੀ ਦੇ ਬਹੁਤ ਚੰਗੀਆਂ, ਬਾਕੀ ਤੋਰਾ ਤਾਰਾ ਵੀ ਚੰਗਾ ਬਾਈ। ਮੁੱਲ ਵੀ ਜਾਇਜ਼ ਆ 48,000, ਬਾਕੀ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ। ਚੰਗੀ ਆ ਬਾਈ ਵੈੜ, ਸਨੱਖੀ ਆ, ਥਣ ਲੇਵਾ ਵੀ ਚੰਗਾ। ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਦੂਸਰਾ ਸੂਆ ਡਾਕਟਰ ਸਾਹਿਬ, ਇਹ ਅੱਜ ਸੁਬਾਹ ਸੂਈ ਹੈ ਜੀ, 9:30 ਵਜੇ ਸੂਈ ਹੈ।
ਕਦੋਂ ਸੂਈ ਆ ਬਾਈ? ਠੀਕ ਆ, ਬੱਚਾ ਕੀ ਆ ਬਾਈ?
ਬੱਚੀ ਦਿੱਤੀ ਹੈ ਜੀ ਇਹਨੇ, ਬਹੁਤ ਚੰਗੀ, ਬਹੁਤ ਚੰਗੀ ਬੱਚੀ ਹੈ ਜੀ।
ਬੱਚੀ ਚੰਗੀ ਆ ਨਾ। ਹਾਂ ਠੀਕ ਆ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ। ਤੇ ਜੇਰ ਪੈ ਗਈ?
ਜੇਰ ਜੂਰ ਵੀਰੇ ਆ ਪਈ ਓਕੇ ਆ ਜਮਾ, ਦੋਨਾਂ ਦੀ ਜੇਰ ਪਈ, ਜਿਹੜੀਆਂ ਦੋਨੇ ਸੂਈਆਂ ਦੋਨਾਂ ਦੀ ਜੇਰ ਆ ਪਈ।
ਠੀਕ ਆ ਬਾਈ, ਇੱਥੇ ਰੱਖ ਦੇ ਬਾਈ। ਠੀਕ ਆ, ਜੇਰ ਦੋਨਾਂ ਦੀ ਬਾਈ ਰੱਖੀ ਬੈਠਾ। ਤੇ ਕਿੰਨਾ ਕੁ ਬੌਲਾ ਕੱਢਿਆ ਫਿਰ ਇਹਦਾ?
ਬੋਲਾ ਵੀ ਡਾਕਟਰ ਸਾਹਿਬ ਦਾ 3.5 4 ਕਿਲੋ ਚੋਇਆ ਜੀ।
ਠੀਕ ਆ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂ
ਥਣ ਲੇਵਾ ਬਾਈ ਨੇੜੇ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ ਆ ਬਾਈ।
ਆਇਆ ਪੁੱਤ,
ਫੇਸ ਬਿਊਟੀ ਵੀ ਕਰਮ ਵਾਲੀ ਦੀ ਚੰਗੀ ਆ ਤੇ ਬਾਕੀ ਸਮੀ ਪਲੀ ਆ, ਰਾਜੀ ਰੂਜੀ ਆ ਵੈੜ ਤੇ ਤੋਰਾ ਤਾਰਾ ਵੀ ਚੰਗਾ। ਸੂਈ ਸਵਾਈ ਜੇਰ ਬਾਈ ਬੱਠਲ 'ਚ ਰੱਖੀ ਬੈਠਾ ਤੇ ਬੱਚਾ ਹੀ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ ਬਾਈ। ਬਾਕੀ ਵੈੜ ਵੀ ਬਾਈ ਚੰਗੀ ਆ, ਤੋਰਾ ਥਣ ਬੜਾ ਕਮਾਲ ਦਾ ਲੱਗਿਆ ਹਨਾ ਬਾਈ।
ਕੱਦ ਵਾਲੀ ਡਾਕਟਰ ਸਾਹਿਬ ਆਏ ਨਹੀਂ ਕੋਈ ਗੱਲ। ਥਾਂ ਤਾਂ ਬਸ ਬਹਿ ਜਾਓ ਤੇ ਉੱਠ ਖੜ੍ਹਨ ਵਾਲਾ ਕੰਮ ਹੀ ਆ, ਮੈਂ ਬਿਨਾਂ ਬੱਚੇ ਤੋਂ ਬੈਠੇ ਰਹੋ ਭਾਵੇਂ, ਬਹਿ ਜਾਓ,
ਲੈ ਗਲੀ ਦੇ ਵਿਚਾਲੇ ਖੜਾ ਲਈ ਬਾਈ ਨੇ, ਮੌਜ ਨਾਲ ਬਹਿ ਗਿਆ ਥੱਲੇ।
ਆਏ ਨਹੀਂ ਕੋਈ ਗੱਲ,
ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ, ਠੰਡੀ ਸੀਲ ਆ।
ਕੋਈ ਚੱਕਰ ਹੀ ਨਹੀਂ, ਕੁਛ ਨਹੀਂ ਕਹਿੰਦੀ ਜੀ।
ਮੁੱਲ ਕੀ ਆ ਬਾਈ?
ਇਹਦਾ ਡਾਕਟਰ ਸਾਹਿਬ 58,000 ਦੀ ਦੇ ਦਿਆਂਗੇ ਜੀ।
58,000 ਦੀ।
ਹਾਂਜੀ ਆਪਾਂ ਮਾਨਤਾਨ ਕਰ ਦਿਆਂਗੇ ਜੀ।
ਮਾਨਤਾਨ ਹੋ ਜੂ? ਠੀਕ ਆ, 58,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਆ ਜਾ ਪੁੱਤ, ਆ ਜਾ, ਆ ਜਾ, ਇੱਧਰ ਬੱਚਾ।
ਥਣ ਲੇਵਾ ਬਾਈ ਬੜਾ ਕਮਾਲ ਦਾ ਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਾਕੀ ਤੋਰਾ ਤਾਰਾ ਚੰਗਾ ਵਾ, ਸੂਈ ਸਵਾਈ ਆ।
ਸੁਬਾਹ ਹੀ ਸੂਈ ਆ ਡਾਕਟਰ ਸਾਹਿਬ ਅੱਜ ਇਹ।
ਓਕੇ।
ਹਾਂਜੀ, ਕੋਈ ਪੈਰ ਨਹੀਂ ਹਿਲਾਉਣਾ, ਕੁਛ ਨਹੀਂ, ਬੁੜੀ ਚੋਈ ਜਾਵੇ ਭਾਵੇਂ ਬੱਚੇ ਚੋਈ ਜਾਣ।
ਅੱਗੇ ਭਰਾ 3 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਪਲੂਣ ਵੱਛੀ ਆ ਡਾਕਟਰ ਸਾਹਿਬ, ਪਹਿਲਾ ਸੂਆ ਸੂਈ ਹੈ ਜੀ ਇਹ ਵੀ ਸੁਬਾਹ ਹੀ ਸੂਈ ਹੈ ਡਾਕਟਰ ਸਾਹਿਬ ਅੱਜ।
ਕਦੋਂ ਸੂਈ? ਕਦੋਂ ਸੂਈ ਹੈ? ਬੱਚਾ ਕੀ ਆ?
ਬਸ ਅੱਗੇ ਪਿੱਛੇ ਸੂਗਾ, ਇਹ ਘੰਟਾ ਕੁ ਮਗਰੋਂ ਸੂਈ ਹੈ, ਪਹਿਲਾਂ ਸੂਪੀ। ਬੱਚੀ ਹੈ ਜੀ ਮਗਰੇ ਦੇ।
ਬੱਚਾ ਕੀ ਆ? ਵੱਛੀ ਬਹੁਤ ਚੰਗੀ ਹੈ ਨਾ, ਡੱਬੀ ਬੱਚੇ।
ਬੱਚੀ ਬਹੁਤ ਚੰਗੀ, ਗੁਲਾਬੀ ਨਾਸ ਵਾਲੀ ਬਹੁਤ ਚੰਗੀ ਬੱਚੀ ਹੈ, ਗੁਲਾਬੀ ਥਣ, ਬੱਚਾ ਬਹੁਤ ਚੰਗਾ ਜੀ।
ਹਾਂ, ਬੱਚਾ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਆ, ਸਹੀ ਗੱਲ ਆ। ਜੇਰ ਇਹਦੀ ਵੀ ਹਨਾ ਕੰਪਲੀਟ ਆ ਦੋਨਾਂ ਦੀ ਬਈ ਆ ਰੱਖੀ ਬੈਠਾ।
ਜੇਰ ਵੀਰੇ ਕੰਪਲੀਟ ਆ ਪਈ ਆ।
ਲਿਆ ਖੋਲ ਲਿਆ ਬਈ, ਤੋਰ ਕੇ ਦਿਖਾ ਦਈਏ। ਕੱਦ ਵੱਡ ਚੰਗਾ, ਆਰਡਰ ਬਹੁਤ ਚੰਗਾ।
ਡਾਕਟਰ ਸਾਹਿਬ ਇਹ ਬਹੁਤ ਲਵੀ ਉਮਰ ਦੀ ਹੈ ਬੱਚੀ, ਸਾਰੀ 2 ਸਾਲ ਤੇ 3 ਮਹੀਨਿਆਂ ਦੀ ਹੈ। ਦੰਦੀ ਇਹਦੀ ਦੋ ਦੰਦ ਆ ਜੀ।
ਥਣ ਬੜਾ ਕਮਾਲ ਆ।
ਸਫਾਈਆਂ ਦੇਖੋ, ਇੰਨੀ ਸਾਫ ਗੈਟ ਤੇ ਥਣ ਲੱਗਿਆ ਵਾ ਪਿਓ।
ਗਿੱਠ ਗਿੱਠ ਤੇ ਥਣ ਲੱਗਿਆ ਵਾ ਬਾਈ। ਹਾਂ, ਸਹੀ ਗੱਲ ਆ, ਲੇਵਾ ਦੇ।
ਇੱਕ ਤਾਂ ਲੋਕ ਕਹਿ ਦਿੰਦੇ ਆ ਵੀ ਆਏ ਆ ਵੀ ਚਾਰ ਦੰਦ ਹੋਊ, ਦੇਖੇ ਨਾ ਦੇਖੇ, ਆਪਾਂ ਦਿਖਾ ਕੇ ਕੋਈ ਵੀ ਵੀਰ ਲੈ ਜੇ, ਆਪਾਂ ਦਿਖਾ ਕੇ ਦੇਵਾਂਗੇ।
ਠੀਕ ਆ।
ਠੰਡੀ ਸੀਲ, ਕਿਵੇਂ ਭਾਵੇਂ ਮਰਜ਼ੀ ਬੈਠ ਲਓ, ਜਿਵੇਂ ਮਰਜ਼ੀ ਲਓ।
ਲੈ ਜਿਵੇਂ ਮਰਜ਼ੀ ਬਹਿ ਜਾ, ਜਿਵੇਂ ਪਲੂਣ ਸੂਈ ਆ, ਕਹਿੰਦੀ ਕੁਛ ਨੀ, ਭੋਰਾ ਹੋਲ ਨਹੀਂ ਕਰਦੀ।
ਮਗਰੋਂ ਦਿਖਾ ਦਿਓ ਮਾੜੀ ਜੀ, ਜਿਵੇਂ ਮਰਜ਼ੀ ਬੈਠੇ ਨਾ
ਹਾਂ, ਲੇਵਾ ਬੜਾ ਕਮਾਲ ਦਾ ਲੱਗਿਆ, ਗਿੱਠ ਤੇ ਥਣ ਲੱਗਿਆ, ਸਹੀ ਗੱਲ ਆ ਵੀ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਲਓ। ਮਾੜਾ ਦੰਦ ਦਿਖਾ ਦਿਓ ਇਹਦੇ, ਦੋ ਦੰਦ ਹੀ ਲਓ, ਪਿਓਰ ਦੋ ਦੰਦ।
ਦੰਦ ਦਿਖਾ ਦਿੰਦੇ ਲੈ ਦੰਦ। ਸਹੀ ਗੱਲ ਆ, ਓਕੇ।
ਕਹਿਣ ਨੂੰ ਅਗਲਾ ਕਹੀ ਜਾਂਦਾ ਐਵੇਂ ਦੋ ਦੰਦ ਆ ਜੀ, ਇਹ ਖੀਰੀ ਆਏ ਆ ਜਾਉ, ਉਹ ਗੱਲ ਨਹੀਂ, ਆਪਣੀ ਜਿਹੜੀ ਸਚਾਈ ਹੋਈ ਉਹੀ ਹੋਊਗੀ ਸਾਹਮਣੇ।
ਸਹੀ ਗੱਲ ਆ। ਆਰਡਰ ਦੀ ਜਿਹੜੀ ਬਣਾਵਟ ਆ ਬਈ ਕਮਾਲ ਦੀ ਆ ਹਨਾ। ਸਹੀ ਗੱਲ ਆ। ਲੈ ਥਣ ਦੇਖੋ ਬਈ, ਪੀੜ੍ਹੀ ਦੇ ਪਾਵੇ ਵਰਗੇ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਾਈ।
ਕੱਲਾ ਕੱਲਾ ਥਣ ਨਿਖੜਿਆ ਲੱਗਿਆ ਜੀ ਜਮਾ। ਹਾਂ, ਪੂਰੀ ਵਿੱਥੀ ਤੇ। ਪਹਿਲਣ ਵੱਛੀ ਨੂੰ ਥਣ ਲੱਗਦਾ ਨਹੀਂ, ਇਹ ਥਣ ਨਹੀਂ ਲੱਗਦਾ ਪਹਿਲਣ ਪਲੂਣ ਵੱਛੀ ਨੂੰ।
ਮੁੱਲ ਮੁੱਲ ਭਰਾ ਇਹਦਾ ਮੁੱਲ
ਮੁੱਲ ਡਾਕਟਰ ਸਾਹਿਬ ਬਸ ਇਹ ਵੀ 48,000 ਦੀ ਦੇ ਦੇਣੀ ਆਪਾਂ, ਦੇਣ ਲੈਣੀ।
ਮਾਨ। ਠੀਕ ਆ, 48,000 ਰੁਪਇਆ ਮੁੱਲ ਆ। ਮਾਨ ਤਾਨ ਜ਼ਰੂਰ, ਠੰਡੀ ਠੁੰਡੀ ਪੂਰੀ ਆ, ਲੈ ਜੇ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਲਓ
ਆਰਡਰ ਦੇਖੋ ਬਈ, ਆਰਡਰ ਬੜਾ ਕਮਾਲ ਦਾ ਹਨਾ।
ਆਰਡਰ ਦੇਖੋ ਜੀ, ਲਓ
ਆਰਡਰ ਦੀ ਬਣਾਵਟ ਬਈ ਬੜੀ ਚੰਗੀ ਆ।
ਦੁੱਧ ਦੇ ਦੇਣਾ ਡਾਕਟਰ ਸਾਹਿਬ ਇਹਨੂੰ 16 15 16 15 16 ਖੁੱਲਾ।
ਠੀਕ ਆ ਭਰਾ। ਅੱਗੇ ਵੀਰੇ ਲਾਸਟ 4 ਨੰਬਰ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਸਾਹਿਬ ਸੂਈ ਪਹਿਲਾ ਸੂਆ ਨਾ, ਥੋੜੀ ਭੁੱਖ ਦੁੱਖ ਦੀ ਮਰਦੀ ਆਈ ਆ।
ਠੀਕ ਆ। ਕਦੋਂ ਸੂਈ ਆ ਬਈ?
ਇਹਨੂੰ ਸੂਈ ਨੂੰ ਹੋ ਗਈ ਅੱਜ 8ਵਾਂ 9ਵਾਂ ਦਿਨ।
ਬੱਚਾ ਕੀ ਆ ਮਗਰ?
ਬੱਚੀ ਆਈ ਡਾਕਟਰ ਸਾਹਿਬ ਇਹਦੀ, ਬਹੁਤ ਚੰਗੀ ਬੱਚੀ ਆਈ, ਬਰੂਡ ਦੀ ਆ।
ਬੱਚੀ ਬੜੀ ਚੰਗੀ ਆ ਨਾ, ਆ ਕੇ ਦਿਖਾਵਾਂਗੇ ਬਈ।
ਹਾਂਜੀ,
ਬੈੜ ਵੀ ਚੰਗੀ ਆ, ਥਣ ਲੇਵਾ ਚੰਗਾ, ਸੂਈ ਸਵਾਈ, ਬੱਚਾ ਮਗਰ ਵੱਛੀ, ਬੱਚੀ ਵੀ ਬਹੁਤ ਚੰਗੀ ਆ। ਤੋਰਾ ਤਾਰਾ ਬੈੜ ਦਾ ਬਹੁਤ ਚੰਗਾ, ਰੰਗ ਰੂਪ ਵੀ ਚੰਗਾ। ਚਵਾਈ ਕਿਵੇਂ ਆ?
ਚਵਾਈ ਦੀ ਡਾਕਟਰ ਸਾਹਿਬ ਬਸ ਇੱਕ ਨੰਬਰ ਹੀ ਹੈ।
ਠੀਕ ਆ। ਕਿੰਨੇ ਦੁੱਧ ਦੇ ਹੁਣ?
ਅੱਜ ਹੀ ਆਈ ਆਪਣੇ ਕੋਲ ਤਾਂ, ਮੰਨ ਕੇ ਚਲੋ ਜੀ 9 ਤੇ 10 ਦੇ ਵਿੱਚ ਵਿੱਚ 10 ਕਿਲੋ ਦੁੱਧ ਮੰਨੇ ਕੋਈ ਵੀ ਵੀਰ ਲਊਗਾ, 10 ਕਿਲੋ ਦੁੱਧ ਮੰਨ ਲੇ।
ਠੀਕ ਆ। ਠੀਕ ਆ।
ਇਹ ਥੋੜੀ ਗਰੀਬ ਘਰੋਂ ਲਈ ਆਪਾਂ।
ਮੁੱਲ ਬਈ ਇਹਦਾ
ਮੁੱਲ ਬਸ ਇਹਦਾ ਦੇਣ ਲੈਣੀ ਹੈ ਜੀ, 36,000 ਦੀ ਦੇ ਦੇਣੀ ਹੈ।
ਮਾਨ ਤਾਨ ਹੋ ਜੂ?
ਮਾਨ ਤਾਨ ਕਰ ਦੇਂਗੇ, ਦੇਣ ਲੈਣ ਵਾਲੇ ਸੌਦੇ ਹੈ ਜੀ ਆਪਣੇ ਕੋਲ।
36,000 ਰੁਪਿਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਮੁੱਲ ਬਾਈ ਕਹਿੰਦਾ ਆਪਾਂ ਜਮਾ ਜਾਇਜ਼ ਹੀ ਰੱਖਿਆਗਾ, ਦੇਣ ਲੈਣ ਵਾਲਾ ਰੇਟ ਹੀ ਰੱਖਿਆਗਾ, ਕੋਈ ਬਾਹਲਾ ਨਹੀਂ ਕਰਿਆ ਮੁੱਲ। ਤੇ ਬਾਕੀ ਬੱਚਾ ਮਗਰ ਬੱਚੀ ਬਹੁਤ ਕੁਆਲਿਟੀ ਬੱਚੀ ਦਿਖਾਵਾਂਗੇ ਜ਼ਰੂਰ ਤੋਂ, ਬੱਚੀ ਦੇਖਣ ਯੋਗ ਆ ਬਈ, ਪਾਲਣ ਵਾਲੀ ਬੱਚੀ ਆ, ਕੋਈ ਇਹੋ ਜਿਹੀ ਗੱਲ ਨਹੀਂ।
ਬੱਚੀ ਬੜੀ ਕੁਆਲਿਟੀ ਦੀ ਹੈ ਡਾਕਟਰ ਸਾਹਿਬ। ਹਾਂਜੀ, ਇਹ ਤਾਂ ਐ ਨਹੀਂ ਕੋਈ ਗੱਲ ਵੀ ਬੱਚੀ ਨੂੰ ਦੁੱਧ ਵਧੀਆ ਛੱਡਿਆ, ਭਾਵੇਂ ਗਰੀਬ ਘਰੇ ਸੀ ਵਿਚਾਰਿਆਂ ਨੇ, ਬੱਚੀ ਨੂੰ ਬਹੁਤ ਵਧੀਆ ਦੁੱਧ ਤੇ ਛੱਡਿਆ।
ਲੈ ਬੱਚੀ ਦੇ।
ਦੇਖੋ ਗੁਲਾਬੀ ਨਾਸ, ਬਹੁਤ ਸੋਹਣਾ ਮੂੰਹ
ਸਹੀ।
ਸਹੀ ਗੱਲ ਆ।
ਕਿੰਨੀ ਸੋਹਣੀ ਵੱਛੀ।
ਬੜੀ ਸੋਹਣੀ ਵੱਛੀ ਆ ਬਾਈ। ਥਣ ਬੈਠਦਾ ਹੀ ਬਹੁਤ ਚੰਗਾ।
ਬਹੁਤ ਚੰਗਾ ਥਣ ਲੈ ਬਾਈ, ਜਿਵੇਂ ਮਰਜ਼ੀ ਆਏ ਨਹੀਂ ਕੋਈ ਗੱਲ ਵੀ ਵੱਛੀ ਆਪਣੇ ਪਾਸੇ ਆ, ਬੈਠੇ ਰਹੋ ਲੋ।
ਲੈ, ਕੋਈ ਚੱਕਰ ਹੀ ਨਹੀਂ।
ਕੋਈ ਚੱਕਰ ਨਹੀਂ।
ਠੀਕ ਆ। ਨਗ ਭਰਾ ਕੋਲੇ ਚਾਰ ਸੀ, ਚਾਰ ਹੀ ਦਿਖਾਤੇ ਤੇ ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।